ਹਾਂਜੀ ਪਿਆਰੇ ਵਿਦਿਆਰਥੀਓ, ਅੱਜ ਮੈਰੀਟੋਰੀਅਸ ਸਕੂਲਾਂ ਦੇ ਲਈ ਕਾਊਂਸਲਿੰਗ ਦਾ ਦੂਸਰਾ ਦਿਨ ਸੀਗਾ, ਜੋ ਕਿ ਸਰਕਾਰੀ ਸਕੂਲਾਂ ਦੇ ਵਿੱਚ ਜਿਹੜਾ ਪੜ੍ਹ ਰਹੇ ਬੱਚੇ ਉਹਨਾਂ ਦੀ ਕਾਊਂਸਲਿੰਗ ਚੱਲ ਰਹੀ ਸੀਗੀ। ਤੇ ਜੇਕਰ ਆਪਾਂ ਅੱਜ ਦੀ ਗੱਲ ਕਰੀਏ ਸੀਟਾਂ ਦੀ, ਕਿੰਨੀਆਂ ਸੀਟਾਂ ਭਰੀਆਂ ਨੇ ਤੇ ਕਿੰਨੀਆਂ ਖਾਲੀ ਨੇ, ਸੋ ਵੀਡੀਓ ਦੇ ਅੰਤ ਤੱਕ ਮੇਰੇ ਨਾਲ ਬਣੇ ਰਹੋ, ਤੁਹਾਨੂੰ ਜਿਹੜੀ ਜਾਣਕਾਰੀ ਪ੍ਰਦਾਨ ਕਰਦੇ ਹਾਂ ਤਾਂ ਕਿ ਜਿਹੜੇ ਕੱਲ੍ਹ ਨੂੰ ਤੀਸਰੇ ਦਿਨ ਬੱਚੇ ਆਉਣਗੇ ਉਹਨਾਂ ਨੂੰ ਪਤਾ ਲੱਗ ਸਕੇ ਵੀ ਕਿੰਨੀਆਂ ਸੀਟਾਂ ਖਾਲੀ ਹੈ, ਕਿੰਨੀਆਂ ਭਰੀਆਂ, ਉਸ ਮੁਤਾਬਕ ਜਿਹੜਾ ਆਪਣੀ ਉਹ ਫਿਰ ਸਟੇਸ਼ਨ ਦੀ ਚੋਣ ਕਰ ਸਕਦੇ ਆ, ਉਹਨਾਂ ਨੂੰ ਜਿਹੜਾ ਸੋਚਣ ਦਾ ਮੌਕਾ ਮਿਲ ਸਕਦਾ ਗਾ। ਇਹਦੇ ਵਿੱਚ ਤੁਸੀਂ ਵੇਖ ਰਹੇ ਹੋ ਜਿਹੜਾ ਲੜਕਿਆਂ ਦਾ ਜਿਹੜਾ ਆਖਰੀ ਨੰਬਰ ਸੀਗਾ, ਮੈਰਿਟ ਨੰਬਰ ਬਾਰਾਂ ਸੌ ਸੀਗਾ, ਰਾਜਕੁਮਾਰ ਵਿਦਿਆਰਥੀ ਆ, ਇਸ ਨੂੰ ਜਿਹੜੀ ਸੀਟ ਅਲਾਟ ਹੋਈ ਹੈਗੀ ਉਹ ਫਿਰੋਜ਼ਪੁਰ ਦੀ ਹੋਈ ਹੈਗੀ ਰਾਜਕੁਮਾਰ ਨੂੰ, ਲਾਸਟ ਵਾਲਾ ਵਿਦਿਆਰਥੀ ਸੀਗਾ ਜਿਹੜਾ ਬਾਰਾਂ ਸੌ। ਤੇ ਵੇਖਦੇ ਹਾਂ ਆਪਾਂ ਅੱਗੇ ਕਿੰਨੀਆਂ ਕਿੰਨੀਆਂ ਸੀਟਾਂ ਕਿੱਥੇ ਕਿੱਥੇ ਭਰੀਆਂ ਤੇ ਕੀ ਕੀ ਖਾਲੀ ਆ, ਕੀ ਨੇ ਅੱਜ ਦੇ ਜਿਹੜੇ ਸਾਰੇ ਇਹ ਸੀਟਾਂ ਨੂੰ ਲੈ ਕੇ ਜਿਹੜੀ ਜਾਣਕਾਰੀ ਉਹ ਸਾਂਝੀ ਕਰਦੇ ਹਾਂ ਤੁਹਾਡੇ ਨਾਲ, ਜਿਹੜਾ ਸਕਰੀਨ ਤੇ ਤੁਸੀਂ ਵੇਖ ਰਹੇ ਹੋਗੇ ਸਾਰੀ। ਇਸ ਦੇ ਵਿੱਚੋਂ ਵੇਖ ਰਹੇ ਹੋ ਤੁਸੀਂ ਜਿਹੜਾ ਹੈਗਾ ਅੰਮ੍ਰਿਤਸਰ ਦੇ ਵਿੱਚ, ਜੋ ਅੰਮ੍ਰਿਤਸਰ ਦੀਆਂ ਸੀਟਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਮੈਡੀਕਲ ਦੀਆਂ ਪੱਚੀ ਸੀਟਾਂ ਜੀ ਅੰਮ੍ਰਿਤਸਰ ਦੇ ਵਿੱਚ ਹੁਣ ਤੱਕ ਜਿਹੜੀਆਂ ਖਾਲੀ ਨੇਗੀਆਂ, ਚੌਂਹਠ ਨਾਨ ਮੈਡੀਕਲ ਦੀਆਂ ਨੇ ਤੇ ਬੱਤੀ ਕਮਰਸ ਦੀਆਂ ਨੇਗੀਆਂ। ਤੇ ਬਠਿੰਡਾ ਦੇ ਵਿੱਚ ਕੋਈ ਵੀ ਸੀਟ ਜਿਹੜੀ ਨਹੀਂ ਬਚੀ, ਉਹ ਅੱਜ ਭਰ ਚੁੱਕੇ ਆ। ਬਠਿੰਡਾ ਮੁਕੰਮਲ ਸਾਰੇ ਸਟਰੀਮ ਦੇ ਵਿੱਚ ਹੀ medical, non medical, commerce zero ਹੋ ਚੁੱਕਿਆ ਗਾ, ਸਾਰੀਆਂ ਸੀਟਾਂ ਫਿਲ ਹੋ ਚੁੱਕੀਆਂ ਨੇ ਜਾਣੀ ਕਿ। ਇਸ ਤੋਂ ਬਾਅਦ ਤੁਸੀਂ ਫਿਰੋਜ਼ਪੁਰ ਦੇਖ ਰਹੇ ਹੋ, ਫਿਰੋਜ਼ਪੁਰ ਦੇ ਵਿੱਚ ਅੱਠ ਮੈਡੀਕਲ ਦੀਆਂ ਸੀਟਾਂ ਬਾਕੀ ਨੇ, ਬੱਤੀ ਨਾਨ ਮੈਡੀਕਲ ਦੀਆਂ ਬਾਕੀ ਨੇ ਤੇ ਅਠਾਰਾਂ ਕਮਰਸ ਦੀਆਂ ਬਾਕੀ ਨੇ। ਇਸੇ ਤਰ੍ਹਾਂ ਦੇ ਨਾਲ ਜਿਹੜਾ ਤੁਸੀਂ ਗੁਰਦਾਸਪੁਰ ਦੇਖ ਰਹੇ ਹੋਗੇ, ਗੁਰਦਾਸਪੁਰ ਦੇ ਵਿੱਚ ਪੱਚੀ ਮੈਡੀਕਲ ਦੀਆਂ ਸੀਟਾਂ ਬਾਕੀ ਰਹਿ ਗਈਆਂ ਜੀ, ਨਾਨ ਮੈਡੀਕਲ ਦੀਆਂ ਅਠਾਸੀ ਰਹਿ ਗਈਆਂ, ਅਠਾਸੀ, ਤੇ ਕਮਰਸ ਦੀਆਂ ਪੱਚੀ ਰਹਿ ਗਈਆਂ, ਪੱਚੀ। ਤਲਵਾੜਾ ਤੁਹਾਨੂੰ ਪਤਾ ਹੀ ਹੈ ਲੜਕੇ ਲੜਕੀਆਂ ਦਾ ਸਕੂਲ ਆ, ਤਾਂ ਜ਼ੀਰੋ ਕੀਤੀ ਹੋਈ ਇੱਥੇ। ਜਲੰਧਰ ਹੈ ਜਿਹੜਾ, ਜਲੰਧਰ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਸਾਨੂੰ ਅਠਾਰਾਂ ਸੀਟਾਂ ਨੇ ਜਿਹੜੀਆਂ ਉਹ ਰਹਿ ਚੁੱਕੀਆਂ ਨੇਗੀਆਂ ਮੈਡੀਕਲ ਦੀਆਂ ਬਾਕੀ, ਤੇ ਪੈਂਤੀ ਨਾਨ ਮੈਡੀਕਲ ਦੀਆਂ ਬਾਕੀ ਤੇ ਤੀਹ ਕਮਰਸ ਦੀਆਂ ਬਾਕੀ। ਇਹ ਜਲੰਧਰ ਬਾਰੇ ਹੈ। ਇਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਲੁਧਿਆਣਾ, ਲੁਧਿਆਣਾ ਦੇ ਵਿੱਚ ਪੰਦਰਾਂ ਸੀਟਾਂ ਮੈਡੀਕਲ ਦੀਆਂ ਨੇ ਬਾਕੀ ਜੋ ਭਰਨ ਵਾਲੀਆਂ ਰਹਿੰਦੀਆਂ ਨੇ, ਸਤਾਈ ਸੀਟਾਂ ਰਹਿ ਗਈਆਂ ਨਾਨ ਮੈਡੀਕਲ ਦੀਆਂ ਤੇ ਕਮਰਸ ਦੀਆਂ ਸੱਤ ਸੀਟਾਂ ਰਹਿ ਗਈਆਂ ਜਿਹੜਾ ਲੁਧਿਆਣਾ ਦੇ ਵਿੱਚ। ਜਿਹੜਾ ਲੁਧਿਆਣਾ ਵਿੱਚ ਇੱਕ ਵਾਰ ਫੇਰ ਦੁਹਰਾ ਦਿਆਂ, ਪੰਦਰਾਂ ਸੀਟਾਂ ਰਹਿ ਗਈਆਂ ਜਿਹੜੀਆਂ ਉਹ ਮੈਡੀਕਲ ਦੀਆਂ ਤੇ ਸਤਾਈ ਨਾਨ ਮੈਡੀਕਲ ਦੀਆਂ ਤੇ ਸੱਤ ਕਮਰਸ ਦੀਆਂ। ਇਸੇ ਤਰ੍ਹਾਂ ਜਲੰਧਰ ਦੇ ਨਾਲ ਪਹਿਲਾਂ ਆਪਾਂ ਜਿਹੜਾ ਇੱਕ ਵਾਰ ਫੇਰ ਕਰ ਲੈਂਦੇ ਇਹਨੂੰ ਜਲੰਧਰ ਨੂੰ। ਜਲੰਧਰ ਦੇ ਵਿੱਚ ਅਠਾਰਾਂ ਮੈਡੀਕਲ ਦੀਆਂ ਬਾਕੀ ਨੇ, ਪੈਂਤੀ ਨਾਨ ਮੈਡੀਕਲ ਦੀਆਂ ਤੇ ਤੀਹ ਕਮਰਸ ਦੀਆਂ। ਅੱਗੇ ਤੁਸੀਂ ਪਟਿਆਲਾ ਵੇਖ ਰਹੇ ਹੋ, ਪਟਿਆਲਾ ਦੇ ਵਿੱਚ ਅੱਠ ਸੀਟਾਂ ਮੈਡੀਕਲ ਦੀਆਂ ਰਹਿ ਚੁੱਕੀਆਂ ਨੇ ਸਿਰਫ ਹੀ, ਤੇ ਨਾਨ ਮੈਡੀਕਲ ਮੁਕੰਮਲ ਭਰ ਚੁੱਕਿਆ, ਜ਼ੀਰੋ ਹੋ ਗਿਆ, ਕੋਈ ਵੀ ਸੀਟ ਬਾਕੀ ਨਹੀਂ ਬਚੀ। ਕਮਰਸ ਦੀਆਂ ਬਾਰਾਂ ਸੀਟਾਂ ਜਿਹੜੀਆਂ ਪਟਿਆਲੇ ਵਿੱਚ ਬਾਕੀ ਨੇਗੀਆਂ। ਇਸ ਤਰ੍ਹਾਂ ਤੁਸੀਂ ਵੇਖ ਰਹੇ ਹੋ ਜਿਹੜਾ ਸੰਗਰੂਰ ਦੇ ਵਿੱਚ ਮਾਫ ਕਰਨਾ, ਐਸ ਐਸ ਏ ਨਗਰ ਮੋਹਾਲੀ ਦੇ ਵਿੱਚ ਜਿਹੜੀਆਂ ਅਠਾਰਾਂ ਸੀਟਾਂ ਬਾਕੀ ਨੇ ਮੈਡੀਕਲ ਦੀਆਂ ਤੇ ਨੌਂ ਬਚ ਗਈਆਂ ਨਾਨ ਮੈਡੀਕਲ ਦੀਆਂ ਤੇ ਚੌਦਾਂ ਸੀਟਾਂ ਬਚ ਗਈਆਂ ਜਿਹੜੀਆਂ ਹੈਗੀਆਂ ਕਮਰਸ ਦੀਆਂ। ਇਸੇ ਤਰ੍ਹਾਂ ਨਾਲ ਸੰਗਰੂਰ ਦੇ ਵਿੱਚ ਵੇਖ ਰਹੇ ਹੋ ਤੁਸੀਂ, ਜਿਹੜੀਆਂ ਸਤਾਈ ਸੀਟਾਂ ਮੈਡੀਕਲ ਦੀਆਂ, ਤਿਹੱਤਰ ਤਿਹੱਤਰ ਸੀਟਾਂ ਨੇ ਜਿਹੜੀਆਂ ਉਹ ਵੇਖ ਰਹੇ ਹੋਗੇ ਤੁਸੀਂ ਨਾਨ ਮੈਡੀਕਲ ਦੀਆਂ, ਤੇ ਕਮਰਸ ਦੀਆਂ ਜਿਹੜੀਆਂ ਸੀਟਾਂ ਬਚੀਆਂ ਇੱਥੇ ਵੀਹ, ਯਾਨੀ ਕਿ ਸੰਗਰੂਰ ਦੇ ਵਿੱਚ ਸਤਾਈ ਮੈਡੀਕਲ ਦੀਆਂ, ਤਿਹੱਤਰ ਨਾਨ ਮੈਡੀਕਲ ਦੀਆਂ, ਨਾਨ ਮੈਡੀਕਲ ਤੇ ਵੀਹ ਕਮਰਸ ਦੀਆਂ ਜਿਹੜੀਆਂ ਸੀਟਾਂ ਬਚੀਆਂ ਨੇ। ਸੋ ਇਹ ਸੀ ਜਿਹੜੀ ਵਿਦਿਆਰਥੀਓ ਅੱਜ ਦੀ ਜਿਹੜੀ ਜਾਣਕਾਰੀ ਤੁਹਾਡੇ ਲਈ ਵੀ ਕਿੱਥੇ ਕਿੱਥੇ ਕਿਹੜੇ ਕਿਹੜੇ ਸਕੂਲਾਂ ਵਿੱਚ ਕਿੰਨੀਆਂ ਕਿੰਨੀਆਂ ਸੀਟਾਂ ਜਿਹੜੀਆਂ ਬਚੀਆਂ ਨੇ, ਤਾਂ ਕਿ ਕੱਲ੍ਹ ਨੂੰ ਜਿਹੜਾ ਵਿਦਿਆਰਥੀ ਆਉਣਗੇ ਤੀਸਰੇ ਦਿਨ ਆਪਣੇ ਸਟੇਸ਼ਨ ਦੀ ਜਿਹੜੀ ਸਹੀ ਚੋਣ ਕਰ ਸਕਣ। ਸੋ ਜਾਣਕਾਰੀ ਤੁਹਾਡੇ ਕੋਲ ਅਪ ਟੂ ਡੇਟ ਪਹੁੰਚਾ ਦਿੱਤੀ ਜਾਏਗੀ। ਜੇਕਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਨੂੰ ਪ੍ਰਦਾਨ ਕੀਤੀ ਜਾ ਸਕੇ। ਲਾਈਕ, ਕਮੈਂਟ ਕਰਨਾ, ਅੱਗੇ ਸ਼ੇਅਰ ਕਰਨਾ ਤਾਂ ਕਿ ਹਰ ਵਿਦਿਆਰਥੀ ਦੇ ਕੋਲ ਜਿਹੜਾ ਵੱਧ ਤੋਂ ਵੱਧ ਗੱਲ ਪਹੁੰਚੇ। ਸ਼ੁਕਰੀਆ ਜੀ, ਮਿਹਰਬਾਨੀ।